ਤੇਰੀ ਇਹ ਚੌਲ ਹੈ, ਇਹ ਬਾਬੇ ਦੀ ਹੈ। ਬਾਬਾ ਕੀ ਮੁੱਲ ਹੈ
ਪਚਾਸੀ।
ਯਾਰ? ਲੱਤਾਂ ਦੀ ਥੋੜੀ ਡਿਜ਼ਾਈਨਿੰਗ, ਲੱਤਾਂ ਤਾਂ ਨਹੀਂ ਸਿੱਧੀਆਂ ਕਰ ਦੂੰ ਪੱਕ ਕੇ ਜਿਹੜੀ।
ਕੀ ਆ ਜੇ ਭਾਈ ਦੀ ਗੱਡੀ ਦੇ ਹੁਣ ਕਾਹਦਾ
ਕਿਉਂ ਬਈ ਬਾਬਾ ਹੋਊ ਕਿੰਨੇ ਦੀ ਯਾਰ?
ਕਿੰਨੇ ਦੀ ਲੈਣਾ ਤੂੰ?
ਇਹ ਤਾਂ ਮੈਨੂੰ ਪਤਾ, ਇਹਦਾ ਬੰਦੇ ਹੈ ਨਹੀਂ ਚੰਗੇ।
ਹੂੰ
ਮੂੰਹ ਤੇ ਕਹੀ ਜਾਂਦਾ।
ਮੂਹਰਾ ਯਾਰ ਬਾਬਾ ਕੰਮ
ਉਹ ਬਹੁਤ ਚੰਗੀ ਆ ਕਮਲਿਆ ਬੰਦਿਆ, ਸਦਾ ਦੇ ਤੂੰ ਤੇਰਾ ਮੰਗੀ ਪੱਕੀ ਜੀ, ਤੇਰੇ ਇੱਕ ਮਿੰਟ ਚ ਮੂਹਰੇ ਲਾ ਦੂੰ।
ਨਾ ਦੇ ਤੋ- ਤੋਰੇ ਦਾ।
ਤੋਰ ਦੇ ਲੰਮੀ ਤੋਰ ਦੇ, ਐਂ ਕਿਹੜੇ ਦੇਈ ਜਾਂਦਾ ਕੰਜਰ ਦੇ ਆਏ ਆ ਕਰਕੇ ਜਿਵੇਂ ਗੋਲੀਆਂ ਖਵਾਈਆਂ ਹੁੰਦੀਆਂ।
ਉਰੇ ਆ ਕਰਨ ਬਾਈ। ਮੁੱਲ ਤਾਂ ਪਚਾਸੀ ਹੈ, ਐਂ ਲੈ ਜਾਓ।
पूछा था।
ਤੂੰ ਮੰਗ ਲੈ, ਕੋਈ ਚੱਕਰ ਨਹੀਂ, ਆਪਾਂ ਨੂੰ ਕਿਹੜਾ ਕੋਈ ਰੱਖ ਲੂਗਾ।
ਦਸ ਵੇਚੀ ਐ।
ਬਾਬਾ ਲੜ ਘੁਲ ਕੇ ਇੱਥੇ ਤੱਕ ਜਾਊ ਕੰਮ ਜੇ ਗਿਆ, ਉਹ ਵੀ ਲੜ ਘੁਲ ਕੇ, ਇਹ ਤਾਂ ਐ ਕੁੰਡੇ ਕੁੰਡੇ ਦੀ ਕਹੀ ਜਾਂਦਾ।
ਅੱਛਾ ਅੱਛਾ,
ਹਾਂ, ਲੜ ਘੁਲ ਕੇ ਹਾਂ ਜਾਂ ਨਾ ਜੀ ਹੋਊ ਕੰਮ।
ਚੱਲ ਮੈਨੂੰ ਪੁੱਛ ਲੈਣ ਦੇ। ਹਾਂ ਭਾਈ ਉਰੇ ਆ ਓਏ, ਕਿਵੇਂ ਕਰਨਾ ਹੈ?
ਪੁੱਛ ਲੈ
ਦਸ ਹੀ ਕਿਰਾਏ ਕਹਾਣੀ ਹੋਣ ਵਾਲੀ।
हाँ बोनी बो, बोनी करनी है।
ਦੇਖਾ ਜੇ ਸਟਾਰਟਿੰਗ ਹੀ ਹੈ ਇਹਨਾਂ ਦੀ ਵੀ।
हाँ
ਬਾ। ਹਾਂ ਯਾਰ, ਨਿਬੜਨ ਵਾਲਾ ਕੰਮ ਹੀ ਬਸ।
ਇਹਦਾ ਕੁਛ ਨਹੀਂ ਕਹਿੰਦੇ, ਇਹਨਾਂ ਤੋਂ ਤਾਂ ਕੀ ਲੈਣਾ, ਤੂੰ ਦੱਸ ਵੀ ਵੇਚਣੀ ਕਿਵੇਂ ਐ।
ਵਿਆਹ ਇਹਨੇ ਵੇਚਣੀ ਹੈ
ਤੜਕੇ ਤੜਕੇ ਲੈ
ਸਾਤੇ ਦੀ ਕਹਿੰਦਾ,
ਇਹਦਾ ਕਹਿੰਦਾ ਕਿ ਐਂ ਤੇ ਐਂ ਕਰਦੇ ਕਿ ਉੱਤੇ ਮੈਨੂੰ ਕਹਿੰਦਾ ਵੀ ਆਪਦੇ ਕਾਗਜ਼ਾਂ 'ਚ ਐਂ ਕਰਦਾ ਇਹ, ਖਿੱਚ ਧੂ ਕੇ ਐਂ ਤਾਂ ਕਰ ਦੂੰਗਾ, ਖਿੱਚ ਧੂ ਕੇ ਬਸ। ਠੀਕ ਹੈ, ਇਹਨੂੰ ਪੁੱਛ ਲੈ ਮੁਰੇ ਹੀ ਹੋਊਗਾ ਕੰਮ ਇੱਕ ਮਿੰਟ 'ਚ, ਖਿੱਚ ਧੂ ਕੇ ਹੋ ਜਾਊਗਾ ਕੰਮ।
ਇਹਦਾ ਪਚਵੰਜਾ। ਲੈ ਵੀ ਭਰਾਵਾ, ਐ ਨਿਬੜੂ ਕੰਮ ਜੇ ਨਿਬੜਿਆ ਦੇ।
ਕਿਰਨ ਤੇਰੀ ਮੇਰੀ ਗੱਲ ਸੁਣ ਲੈ ਇੱਕ ਮਿੰਟ, ਤੇਰੀ ਕਦਰ ਕਰਦੇ ਆ ਪੁੱਤ ਮੇਰਿਆ, ਕਰਦੇ ਆ ਕਿ ਨਹੀਂ ਕਰਦੇ ਤੂੰ ਇਹ ਦੱਸ।
कर महंगी का बाजार नहीं उधर ठंडा बाजार है।
ਆ ਮੂਹਰੇ ਦਾ ਬਾਜ਼ਾਰ ਦਾ ਹੋਣਾ ਪੈਣਾ ਕੰਮ, ਟੇਢਾ ਹੋਇਆ ਪਿਆ।
ਨਹੀਂ ਪੰਜ ਸੌ ਰੁਪਏ ਸਾਡੇ ਦੇਖਣੀ ਵਾਹ ਦੋ ਕੋਈ ਚੱਕਰ ਨਹੀਂ।
ये देखिए ये देखिए
ਦੇ ਬਾਬਾ ਜੀ, ਮੈਂ ਕਿਹਾ ਤੈਨੂੰ ਕਰ ਦਨੇ ਯਾਰ।
ये तो तेरी तो किसी के तो दिला दिए दोस्ती में किसी दोस्ती हैं तेरे
ਹੋਰ
ਤੈਨੂੰ ਗਲਤ ਨਹੀਂ ਰਾਇ ਦਿੰਦਾ ਮੈਂ ਕਮਲਿਆ ਬੰਦਿਆ।
काम का, काम कर दिया बोनी करनी था।
ਠੀਕ ਹੈ, ਬੋਣੀ ਕਰੇ।
तेरे हाथ की मर्द तेरे हाथ की बोनी होगी ना तो मेरा भी चंगा कर दिया।
ਰਿੰਕੂ ਆ ਜਾ ਉਰੇ।
ਰਿੰਕੂ ਚੋ ਬੱਲੋ ਬਦਿਆਲਾ ਪਿੱਥੋਂ ਲੁੱਚੀ ਨੰਗ ਬਦੇਲਾ
ਇਹਦਾ ਆਪਦੇ ਕਾਗਜ਼ਾਂ 'ਚ ਐਂ ਤੇ ਐਂ ਕਹਿੰਦਾ, ਮੈਂ ਵੀ ਐਂ ਤਾਂ ਹੋਣਾ ਨਹੀਂ ਕੰਮ, ਖਿੱਚ ਦੂ ਕੇ ਐਂ ਤਾਂ ਭਾਵੇਂ ਹੋ ਜੇ।
ਠੀਕ ਹੈ ਠੀਕ ਹੈ ਸਾਡੇ
ਬਈ ਮੈਂ ਕੁਝ ਲੈਣਾ ਨਹੀਂ, ਮੈਂ ਕੁਝ
बोनी करनी है तेरे बच्चे
ਦਲਾਲ ਜੋੜ ਪੱਕੀਆਂ ਤਾਂ ਅਸੀਂ ਕੱਟਣੀਆਂ ਐ।
ਖਾਣਾ ਨਹੀਂ, ਮੈਂ ਕੁਝ ਲੈਣਾ ਨਹੀਂ, ਦਲਾਲੀ ਉਹਨੇ ਲੈਣੀ ਹੈ, ਮੈਂ ਕੀ ਲੈਣਾ,
ਇਹਦਾ ਪਤਾ ਹੀ ਨਹੀਂ, ਇਹ ਕਿਹੜਾ ਜਾਣਦਾ ਨਹੀਂ ਬਾਬਾ ਨੂੰ, ਤੈਨੂੰ ਕੀ ਜਾਣਦਾ ਨਹੀਂ ਇਹ, ਜਾਂ ਮੈਨੂੰ ਨਹੀਂ
ਮੈਂ
बोनी करनी है।
ਜਾਣਦਾ ਇਹ।
ਕੁਝ ਨਹੀਂ ਲੈਣਾ।
बाजार महंगा है बड़े भाई, उधर भी बहुत महंगा है।
ਮੂਹਰੇ ਹੈ ਨਹੀਂ, ਤੂੰ ਆਪ ਹੀ ਦੇਖ ਲੈ ਕਿਹੜਾ ਕਿੰਨਾ ਕੁ ਹੈ।
ਮੂਹਰੇ ਬਾਜ਼ਾਰ ਜ਼ੀਰੋ ਹੈ
ਨਹੀਂ ਆਇਆ ਵਾ ਕੋਈ ਚੱਕਰ ਨਹੀਂ।
ਹਾਂ, ਨਹੀਂ ਅੱਗੇ ਇਹੀ ਪੰਜ ਭਰਾ, ਤਿੰਨ ਭਰਾ ਹੁੰਦੇ ਸੀ, ਅੱਜ ਕੱਲਾ ਉਹ ਵੀ ਪੰਜ ਹੀ ਲੈਣੇ ਆ।
ਬਸ ਫਿਰ
ਵਿਆਹ ਚ ਆਏ ਸੀ, ਵਿਆਹ ਚ ਕਹਿੰਦਾ ਚੱਲ ਯਾਰ ਪੰਜ ਲਈ ਜਾ।
ਦੇਖੀ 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 ਕਿਵੇਂ ਹੋ ਜੇ ਫਿਰ ਮੈਨੂੰ ਐਂ ਦੱਸ ਦੇ ਵੀ ਐਂ ਹੋ ਜੇ, ਬਸ ਚੁੱਪ ਕਰਕੇ ਰਾਹ ਬਈ ਹੈ।
ਬ-
ਉਹ ਤਾਂ ਉੱਥੇ ਤਾਂ ਹੋਣਾ ਨਹੀਂ ਕੰਮ।
ਹੋਰ ਕਿੰਨੇ ਕੀ ਆ?
ਨਹੀਂ, ਉਹ ਤਾਂ ਬਸ ਐਂ ਜਿਆਦਾ ਜ਼ੋਰ ਮਾਰ ਕੇ ਕੇਸ ਹੋਊਗਾ, ਖਿੱਚ ਦੂ ਕੇ ਇਹਦਾ ਜੇ ਵਿੱਚੇ ਰਹਿੰਦਾ ਹੈ। ਉਹ ਲੈ ਯਾਰ,
ਮ- ਮੇਰੇ ਗਾਹਾਂ ਨੂੰ ਕਰਨ ਨੂੰ ਫਿਰਦਾ
ਆ ਹਾਂ ਠੀਕ ਹੈ, ਬਸ ਸਹੀ ਹੋਊਗਾ ਕੰਮ,
ਆ, ਸਿੱਧੇ ਮੱਥੇ ਜੋੜਦਾ ਤਾਰਾਂ।
ਲੈ ਜਾ।
ਬਸ ਠੀਕ ਹੈ।
ਐ ਨਿਬੜੂ ਕੰਮ ਜੇ ਰੌਲਾ ਰੱਪਾ ਪੈ ਕੇ ਹੋਇਆ।
ਹਾਂ, ਇਹਦਾ ਐਂ ਹੋਊਗਾ ਕੰਮ। ਕੱਚੀਆਂ ਪਿੰਨੀਆਂ ਨਾ ਸੁਣਾ ਮੈਨੂੰ, ਮੈਨੂੰ ਹੁਣ ਦੁਬਾਰੇ ਕਹੇ ਨਾ।
ਬਾਬੇ ਦਾ ਬਾਬੇ ਦਾ ਕਿਹੜਾ ਕੋਈ ਓਪਰਾ ਪਰ। ਹਾਂ, ਨਿਬੜਨ ਵਾਲਾ ਕੰਮ ਹੀ ਇਹ।
बोनी करनी, तेरी कसम बोनी करनी है, बड़ा रास्ता खिचम खिचम ना हो, पर लेकर जाना ही वाला, बोनी करनी।
ਨਹੀਂ
कोई कोई बात नहीं, चल कोई मजदूर एक ही चल एक ही करवा।
ਕੋਈ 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 ਚੱਲੋ, ਚਲੋ ਆਪਣੀ ਹੁੰਦੀ ਤਾਂ ਆਪਾਂ ਤਾਂ ਫਰਕ ਵੀ ਚਲੋ ਉਧਰ ਉਧਰ ਹੀ ਕੋਈ ਗੱਲ ਆਹੋ।
ਕੀ ਆਂਦਾ ਗੱਤਿਆਂ ਨੂੰ ਇਹਦਾ ਮੈਨੂੰ ਕਰਾ ਕੇ ਦੇਣ ਗੱਲ ਮੈਂ ਮੁੱਖੀ
ਉਹ ਨਹੀਂ, ਕੋਈ ਨਹੀਂ।
ਓਏ ਤੂੰ ਮੈਨੂੰ ਦੱਸ।
और तो ओ भाई, ओ लड़के,
ਇੱਕ ਉਹ ਇੱਕ ਉਹ ਤੁਹਾਡੇ ਕੰਮ ਦੀ ਉਹ ਵੀ ਆ, ਪਰਲੀ ਵੀ ਤੋਰ ਕੇ ਦੇਖੋ, ਉਹ ਵੀ ਤੁਹਾਡੇ ਕੰਮ ਦੀ ਹੈ।
ਉਹ ਦੇ ਕੋਈ ਸਾਡੇ ਕੰਮ ਆ ਤੋਰੀਆਂ ਓਏ, ਆ ਤੋਰੀਆਂ ਦੋਨੇ।
ਦੇਖੀ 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 ਦੇਖੀ, ਮੈਂ ਤੋਰ ਦੂੰ।
ਆ ਵੀ ਲੈ ਜੋਟੇ ਗੱਲ।
ਮੈਂ ਦਿਖਾ ਦੇ।
ਤੋਰ ਜਾਈ ਮੱਤੀ ਮੜ
मैं तो दोनों का
ਉਹਦਾ ਕੀ ਮੁੱਲ
चल इसको मेरा कर दे, और इसका कर दे,
ਆ?
ਖੜੀ ਮੰਗਦਾ ਬੇਟਾ, ਠੀਕ ਹੈ ਨਾ?
ਇਹ ਤਾਂ ਮੇਰੀ ਗੱਲ ਸੁਣ ਇੱਕ ਮਿੰਟ, ਇਹ ਤਾਂ ਗੱਲਾਂ ਕਰਦਾ ਸੀ ਹੋਤੀਆਂ, ਇਹਦਾ ਕਹਿੰਦਾ, ਇਹ ਕਹਿੰਦਾ ਮੈਨੂੰ ਚੁਰੰਜਾ ਦੀ ਲੈ ਦੇ, ਪਚਵੰਜਾ ਦੀ ਲੈ ਦੇ।
ਉਹ ਛੱਡ ਦੇ ਦੋਨੇ ਦੇ ਮੈਂ ਇਕੱਠੀਆਂ ਉਹ ਵੀ ਲੈ,
ਨਹੀਂ ਨਹੀਂ ਨਹੀਂ, ਹਾਂ ਹਾਂ ਸਮਝੋ ਤੁਸੀਂ ਗੱਲ।
ਦੇਖ ਲੈ, ਮਾਰ ਲੈ ਨਿਗਾਹ ਮਾਰ ਲੈ, ਦੋਨੇ ਚਲੇਗੀ।
और दोनों दोनों चलेगी, दोनों चलेगी। चल एक कर, एक फड़ा दे, उसके बाद में
ਦੋਨੇ ਹੀ ਚਲੇਗੀ।
ਓਏ ਆਹ ਦਾ ਫੜਾ ਦੇ ਪਹਿਲਾਂ।
कर
ਮੱਝਾਂ ਵਾਲਾ ਕੰਮ ਇਹ, ਗਾਈਆਂ ਵਾਲਾ ਕੰਮ ਹੋਰ ਆ, ਮੱਝਾਂ ਵਾਲਾ ਹੋਰ ਹੁੰਦਾ। ਛੱਡੋ
और अलग अलग कर ले, मजा रहेगा।
ਉਹ ਸੌਦਾ
ਜੋੜੀ ਗੱਲ ਆ
ਮਿੱਠੀ
ਨਹੀਂ, ਸੌਦਾ ਸੌਦਾ
ਡੋਡੀ।
ਲੈ ਲੂੰ ਮੈਂ ਤੇਰੀ ਅੱਜ।
ਦਾ ਸੌਦਾ ਅੱਡੋ ਅੱਡੀ ਕਰ, ਕੁਦਰਤੀ ਕੋਈ ਇੱਕ
हेलो हेलो
ਹਾਂ,
ਵਾਰ ਨਿਕਲ ਜੇ, ਇੱਕ ਮੇਰੇ ਸਾਲ ਚ ਉਹੀ ਰਹਿ ਜਾਂਦੀ ਆ, ਉਹ
ਹਾਂ, ਸਹੀ ਗੱਲ ਆ, ਸੌਦਾ ਡੋਡੀ ਲੋੜ ਹੁੰਦਾ।
हाँ,
ਮਿੱਠੀ ਮਿੱਠੀ ਲੈ ਲੂੰ ਤੇਰੀ ਮੈਂ।
ਉਹੀ ਰਹਿ ਜਾਂਦੀ ਆ ਉਹ। ਤੂੰ ਮੰਨ ਲੈ ਗੱਲ,
ਰਹਿ ਜਾਂਦੇ ਅੱਡੋ ਅੱਡੀ
ਹਾਂ,
ਉਹ ਦੂਜੀ ਦਾ ਕਸੂਰ ਹੀ ਕੋਈ ਨਹੀਂ।
ਛੱਡੀ ਕਰ,
ਮਿੱਠੀ ਮਿੱਠੀ ਲੈ ਲੂੰ ਤੇਰੀ ਮੈਂ।
अरे
ਚੱਲ ਤੂੰ।
ਉਹ ਛੱਡਦਾ ਦੇ।
किस किस जगह नहीं लेनी।
ਮਿੱਠੀ
ਆਏ ਚੱਲੀ ਜਾਂਦੇ
ਹਾਂਜੀ, ਜਾ ਗੱਲ ਸੁਣ ਲੈ
ਹੈ।
ਇੱਕ ਉਹ ਨਿਬੜਿਆ
ਭਾਈ, ਕੋਈ ਨਹੀਂ,
अब दो
ਗਿਆ ਉਹ ਕਰੀਆ, ਇੱਕ ਮਿੰਟ, ਥੋੜਾ ਹੀ ਫਰਕ ਹੈ।
ਕੋਈ ਨਹੀਂ,
ਕਰ ਦੇ ਇੱਕ ਮਿੰਟ
ਤੂੰ ਬਾਹ ਫੜ ਕੇ ਫੜਾ ਦੇ ਤੂੰ।
दो मिनट
ਤੂੰ ਉਹ ਵੀ ਵੇਚ ਰਹੀ ਸੀ, ਨਹੀਂ ਕਹਿੰਦੇ ਯਾਰ ਉਹ
ਆਏ ਨਾ ਕੋਈ ਨਾ ਕੋਈ
ਫੌਜੀ ਤੋਰ ਦੇ
ਉਹਨੂੰ ਵੇਚ ਯਾਰ।
ਬੜਾ ਦੋਨੀ ਚੰਗੀਆਂ ਦੋਨੀ।
ਫੌਜੀ ਦਾ
ਮੈਂ ਕਹਾ ਸੀ ਨਾ ਚੰਗਾ, ਤੂੰ ਵੀ
दोनों ले दोनों ले लूंगा।
ਹਾਂ ਦੱਸ ਫਿਰ
ਕਾਈ ਤੋਰੋ ਜੀ, ਮਾੜੀ ਜਿਹੀ ਹੋਰ ਤੋਰੋ ਜੀ, ਇਹਦੀ ਬੰਨੇ ਕੋਰੰਗਾ ਮੈਂ ਕਹੀਂ ਜੀ।
हाँ तो बड़ा
ਬਾ ਤੂੰ ਰੱਸਾ ਫੜ ਕੇ ਤੈਂ ਫੜਾਉਣਾ।
ਬਾਅਦ ਬਾਬਾ ਇਹ ਬਾਅਦ ਉਹ ਸੌ ਨਹੀਂ ਕੱਟਣਾ, ਉਹ ਉਹਦਾ ਆਪਾਂ ਸੌ ਵੀ ਨਹੀਂ ਕੱਟਣੀ।
ਹਾਂ, ਰੱਸਾ ਫੜਾ ਦਾਂਗੇ। ਮੇਰੀ ਖੰਡ ਉਰੇ ਵੀਡੀਓ ਬਣਾਈ ਆਪਾਂ ਯਾਰ ਇਹ ਤਾਂ ਮੱਝ
ਆਹ ਲੈ ਤੇਰੀ ਵੀਡੀਓ ਤੇ ਤੈਨੂੰ ਸਪੈਸ਼ਲ ਹੈ, ਮੈਂ ਟੋਪੀ ਲਾ ਇਹਦੀ।
ਟੋਪੀ ਨਹੀਂ ਮਿਲਾ, ਇਹ ਟੋਪੀ ਬਣਾਉ।
ਆਹ ਕਿਉਂ
ਲੈ ਬਣਾਓ ਓਏ ਮੁੰਡੇ ਉਧਰ।
ਬਣੂਗੀ ਯਾਰ ਬਾ। ਠੀਕ ਹੈ ਬਾਬਾ,
उसका भी कर बोल दे, इसका दोनों ले दोनों ले
ਨਹੀਂ ਫੇਰ ਨਹੀਂ, ਫਿਰ ਦੋ ਫਿਰ ਮੈਨੂੰ ਪਤਾ ਨਾ, ਮੈਂ ਹੁਣ ਰੋਜ਼
ਹੂੰ, ਸਾਡੇ ਕੋਲ ਜਾਣ ਵਾਲਾ ਸਾਨੂੰ ਨਹੀਂ ਮਾਰਦਾ।
ਮੈਂ ਰੋਜ਼ ਜਾਣ ਵਾਲਾ ਤੇ ਤੁਹਾਡਾ ਤੇਰਾ ਉਹਦਾ
ਠੀਕ ਹੈ।
ਛੇ ਲੱਖ ਰੁਪਏ ਘੱਟ ਥੱਲੇ ਪਹਿਲਾਂ।
ਬੰਦੇ ਦਾ ਆਪਦੇ ਦਾ ਪੱਖ ਕਰਨਾ ਆਪਾਂ।
ਹਾਂ, ਪਹਿਲਾਂ ਮਾਰ ਗਿਆ ਵਾ ਆਮਣਾ, ਆਮਣੇ ਮਾਰ ਗਿਆ ਆਮਣਾ ਚੌਲਾ।
ਘਾਟੇ ਦਾ ਨਾਂ ਨਹੀਂ ਕਰੀਦਾ ਹੁੰਦਾ ਰਹੇਗਾ।
ਹਾਂ, ਸਾਨੂੰ ਗਾ ਵੀ
ਲੈ ਫੜ ਐ
ਆਮਣਾ ਉਹ
ਉਵੇਂ ਉਹ ਚਾਹੀਦਾ
ਉਹ ਲੰਡਾ। ਹਾਂ, ਕੀ ਖਾਣਾ ਉਹ ਬੋਲਦਾ ਹੈ ਵਾਲਾ ਹੁੰਦਾ ਸੀ।
ਆਮਣਾ ਸੀ ਉਹ ਦੂਜੇ ਜਿਹੜੇ, ਹਾਂ ਮੈਨੂੰ ਪਤਾ, ਮੈਂ ਜਾਣਦਾ।
ਹੁਣ ਦੇਵਾਂਗੇ ਫੜ ਲਈ ਤੇ ਮਾਰਾਂਗੇ ਸੀ, ਫਾਂਸੀ
ਠੀਕ ਹੈ।
लो।
ਦੇਵਾਂਗੇ।
कल्ली कल्ली करो, मजा रहेगा। गाय तो दोनों ले लूंगा, यही तो।
ਉਹ ਤੋਰ ਦਿਓ ਗਏ ਤੋਰਤੀ।
और पहले ये पड़ा, बाद में वो पड़ा।
ਹਾਂ, ਇੱਕ ਫੜਾ, ਇੱਕ ਮੁੜ ਕੇ ਫੇਰ ਕਰਦੇ ਉਹਦਾ। ਆਪਾਂ ਕੀ ਭੱਜ ਗਏ ਕਿਤੇ।
ਆ ਲੈ ਫੜ,
ਆਪਣਾ ਕਿੱਥੇ ਦਾ ਸੱਚ ਹੋਇਆ? ਦਿਸੇ ਹੀ ਨਹੀਂ।
ਤੀਹ ਲੱਖ ਦੀ ਠੱਗੀ ਹੋਰ ਮਾਰ ਕੇ ਲੈ ਗਿਆ ਭੈਣ ਚੋਦ।
ਹੈ
ਤੀਹ ਲੱਖ ਦੀ ਭੈਣ ਕਿਹੜੇ ਥਾਂ ਠੱਗੀ ਮਾਰ ਕੇ ਲੈ ਗਿਆ।
ਲੈ ਵਗ ਗਿਆ।
अभी आप आप मेरे को है।
ਮੈਨੇ ਦੀ ਮਾਰ ਗਿਆ ਥੋੜਾ ਘਣਾ।
ਓਏ ਆਹ ਤਾਂ ਨੀ ਕਿਤੇ ਲੈ ਕੇ ਭੱਜ, ਕਬੂਤਰ ਤਾਂ ਨੀ ਵੀ ਡਾਰੀ ਮਰਵਾਉ ਹੋਰ।
ਉਹ ਮੈਂ ਜੋੜੇ ਦਾ ਕਹਿੰਦਾ ਸੀ ਵੀ ਜੋੜਾ ਲੈ ਜਾ ਐਂ ਕਰਕੇ, ਵੀ ਐਂ ਤੇ ਐਂ ਜੋੜਾ ਲੈ ਜਾ ਫੜ ਕੇ, ਐਂ ਕਹਿੰਦਾ ਸੀ ਤੈਨੂੰ।
ਖੜਤਾ ਜਾ ਕੇ ਭਾਈ ਕੰਮ ਹੁਣ ਨਾ।
ਜੋੜੀ ਮੰਗਦੇ ਆ, ਉਹ ਮੰਗਦਾ।
ਮੈਂ ਜੋੜੀ ਨਹੀਂ ਖੜੀ ਕਹਿੰਦਾ।
ਪਹਿਲਾਂ ਨਾ ਬਈ ਤੇ ਦੂਜਾ
ਲੈ ਫੜ, ਛੱਡ ਦੇ।
ਉਹ ਛੱਡ ਓਏ,
ਛੱਡ ਦੇ ਹੁਣ।
ਬਸ ਤੂੰ ਇੱਧਰ ਫੜਾ ਦੇ ਉਹਨੂੰ, ਕੀ ਫੜਾਉਣਾ।
थम्मस कम्मस के ऊपर नहीं लेने।
ਮੈਂ ਤੂੰ ਤਾਂ ਕੁਛ ਹੋਰ ਕਹੇਂਗਾ, ਐ ਨਹੀਂ ਹੁੰਦਾ ਕੰਮ। ਕਿੰਨੇ ਦੀ?
ਦੇਖਿਓ ਬਈ ਹੋਏ ਮਾੜਾ ਮੂਰ ਮੁਝੇ।